Hello friends, welcome to my channel Dynamic Passion Fire ਦੇ ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ, ਜੀ ਆਇਆਂ ਨੂੰ। ਤਾਂ ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਠੀਕ ਹੋ, ਇੰਜੋਏ ਕਰ ਰਹੇ ਹੋ ਗਰਮੀ ਦਾ, ਕਿਉਂਕਿ ਅੱਜਕੱਲ ਗਰਮੀ ਬਹੁਤ ਜ਼ਿਆਦਾ ਪੈ ਰਹੀ ਆ। ਤਾਂ ਸਾਰਿਆਂ ਨੂੰ ਮੇਰੇ ਵੱਲੋਂ ਰਿਕੁਐਸਟ ਆ ਕਿ ਪਲੀਜ਼ ਗਰਮੀ ਤੋਂ ਬਚ ਕੇ ਰਹੋ, ਵੱਧ ਤੋਂ ਵੱਧ ਜ਼ਿਆਦਾ ਪਾਣੀ ਪੀਓ, ਤਾਂ ਆਪਣੀ ਬਾਡੀ ਨੂੰ ਡੀਹਾਈਡਰੇਟ ਨਾ ਹੋਣ ਦਿਓ ਤੇ ਅੱਛੇ ਤੋਂ ਅੱਛਾ ਡਰਿੰਕ ਬਣਾ ਕੇ ਪੀਓ, ਨਿੰਬੂ ਪਾਣੀ ਪੀਓ। ਉਹਦੇ 'ਚ ਮਿੱਠਾ ਨਹੀਂ ਪਾਉਣਾ, ਨਮਕ ਵਾਲਾ ਪਾਓ, ਥੋੜਾ ਜਿਹਾ ਪਾ ਸਕਦੇ ਹੋ। ਔਰ ਵਾਟਰਮੈਲਨ ਅੱਜਕੱਲ ਬਹੁਤ ਵਧੀਆ ਆਇਆ ਔਰ ਮੇਰੀ ਵੀਡੀਓ ਵੀ ਆਈ ਹੈ ਵਾਟਰਮੈਲਨ ਤੇ, ਉਹਦੇ ਬਹੁਤ ਜ਼ਿਆਦਾ ਬੈਨੀਫਿਟ ਹੈਗੇ ਆ। ਤੁਸੀਂ ਉਹਦਾ ਵਾਟਰਮੈਲਨ ਦਾ ਪਾਣੀ ਪੀਓ ਵੱਧ ਤੋਂ ਵੱਧ, ਕਿਉਂਕਿ ਨੱਬੇ ਪਰਸੈਂਟ ਪਾਣੀ ਹੈ ਜਿਹੜਾ ਉਹ ਵਾਟਰਮੈਲਨ ਦੇ ਵਿੱਚ ਹੁੰਦਾ। ਤੇ ਖੀਰਾ ਖਾਓ ਵੱਧ ਤੋਂ ਵੱਧ, ਖੀਰੇ ਦੇ ਵਿੱਚ ਸੱਤਰ ਪਰਸੈਂਟ ਪਾਣੀ ਹੁੰਦਾ। ਤੇ ਆਪਣੀ ਜਿਹੜੀ ਬਾਡੀ ਹੈਗੀ ਉਹਨੂੰ ਡੀਹਾਈਡਰੇਸ਼ਨ ਤੋਂ ਬਚਾ ਕੇ ਰੱਖੋ। ਤਾਂ ਆਜੋ ਆਪਾਂ ਇੱਕ ਨਵੀਂ ਤੇ ਬਹੁਤ ਹੀ ਵਧੀਆ ਜਾਣਕਾਰੀ ਲੈ ਕੇ ਆਈ ਹਾਂ ਮੈਂ ਅੱਜ ਤੁਹਾਡੇ ਵਾਸਤੇ। ਤੇ ਜਿਹੜੀ ਚੀਜ਼ ਨੂੰ ਸਾਰੇ ਜਣੇ ਕਹਿ ਦਿੰਦੇ ਆ ਮਿੱਠਾ ਹੈ, ਮਿੱਠਾ ਮਿੱਠਾ ਨਹੀਂ ਖਾਣਾ ਚਾਹੀਦਾ, ਮਤਲਬ ਇੱਕੋ ਹੀ ਅੱਜ ਕੱਲ ਟ੍ਰੈਂਡ ਦੇਖਣ ਨੂੰ ਮਿਲਦਾ ਕਿ ਮਿੱਠੇ ਤੋਂ ਬਚੋ, ਮਿੱਠੇ ਤੋਂ ਬਚੋ, ਡਾਇਬੀਟੀਜ਼ ਹੋ ਜੂਗੀ, ਮੋਟਾਪਾ ਹੋ ਜੂਗਾ। ਪਰ ਜਿਹੜੀਆਂ ਚੀਜ਼ਾਂ ਦੇ ਨੁਕਸਾਨ, ਉਹਨਾਂ ਦੇ ਫਾਇਦੇ ਵੀ ਬਹੁਤ ਜ਼ਿਆਦਾ ਹੁੰਦੇ ਆ ਅਗਰ ਉਹਨਾਂ ਨੂੰ ਆਪਾਂ ਸਹੀ ਤਰੀਕੇ ਦੇ ਨਾਲ ਖਾਂਦੇ ਆ ਤਾਂ। ਤਾਂ ਆਜੋ ਅੱਜ ਆਪਾਂ ਇਸ ਚੀਜ਼ ਦੀ ਸ਼ੁਰੂਆਤ ਕਰਨ ਤੋਂ ਪਹਿਲਾਂ ਆਪਾਂ ਜਿਹੜੇ ਵੀਵਰਸ ਨਵੇਂ ਆਏ ਆ ਤਾਂ ਉਹ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਸਬਸਕ੍ਰਿਪਸ਼ਨ ਫ੍ਰੀ ਆਫ ਕਾਸਟ ਹੈਗੀ ਆ, ਤਾਂ ਉਹਦੇ ਤੇ ਕੋਈ ਪੈਸਾ ਨਹੀਂ ਲੱਗਦਾ ਹੈਗਾ, ਕਿਉਂਕਿ ਥੱਲੇ ਆਉਂਦਾ ਹੁੰਦਾ ਕਿ ਜੁਆਇਨ ਦਿਸ ਚੈਨਲ, ਉਹ ਤੁਹਾਡੀ ਮਰਜ਼ੀ ਆ ਵੀ ਤੁਸੀਂ ਉਹਨੂੰ ਜੁਆਇਨ ਕਰਨਾ ਕਿ ਨਹੀਂ ਕਰਨਾ, ਕਿਉਂਕਿ ਉਹਦੇ ਵੀ ਪਲਾਨ ਥੱਲੇ ਦਿੱਤੇ ਹੁੰਦੇ ਆ, ਗੋਲਡ, ਡਾਇਮੰਡ ਤੇ ਸਿਲਵਰ, ਉਹ ਜਿਵੇਂ ਤੁਹਾਨੂੰ ਠੀਕ ਲੱਗੂਗਾ, ਕਿਉਂਕਿ ਉਹਦੇ ਵਿੱਚ ਤੁਸੀਂ ਲਾਈਵ ਹੁੰਦੇ ਹੋ ਮੇਰੇ ਨਾਲ, ਤਾਂ ਚੈਟਿੰਗ ਕਰਦੇ ਹੋ, ਕੁਐਸਚਨ ਆਨਸਰਾਂ ਦੇ ਜਵਾਬ ਤੁਹਾਨੂੰ ਮਿਲ ਸਕਦੇ ਆ। ਅਗਰ ਕਿਤੇ ਮੈਂ ਲਾਈਵ ਹੁੰਨੀ ਹੈ ਜਾ ਕੇ, ਤਾਂ ਉਹਦੇ ਵਿੱਚ ਤੁਸੀਂ ਮੇਰੇ ਨਾਲ ਲਾਈਵ ਹੋ ਸਕਦੇ ਹੋ। ਤਾਂ ਆਜੋ ਆਪਾਂ ਜਲਦੀ ਜਲਦੀ ਜਾਣਕਾਰੀ ਤੁਹਾਡੇ ਨਾਲ ਸ਼ੇਅਰ ਕਰਾਂਗੇ, ਬਹੁਤ ਹੀ ਵਧੀਆ ਇਨਫੋਰਮੇਸ਼ਨ ਆ। ਤਾਂ ਅੱਜ ਆਪਾਂ ਗੱਲ ਕਰਨ ਲੱਗੇ ਹੈਗੇ ਆ ਗੁੜ ਦੀ। ਦੇਖੋ ਕਿੰਨਾ ਵਧੀਆ ਗੁੜ ਹੈ। ਇਹਨੂੰ ਇਹ ਇਹ ਗੁੜ ਅਸੀਂ ਨਾ ਘਰ ਬਣਾਇਆ। ਘਰ ਮਤਲਬ ਕਿ ਜਿੱਥੇ ਗੁੜ ਬਣਦਾ ਨਾ ਜੀ, ਉਹਨਾਂ ਨੂੰ ਉੱਥੇ ਤੁਸੀਂ ਕੋਲੇ ਖੜ ਕੇ ਗੁੜ ਬਣਾ ਲਓ। ਇਹਨੂੰ ਕਹਿੰਦੇ ਆ ਮਸਾਲਾ ਗੁੜ ਵੀ ਕਹਿ ਦਿੰਦੇ ਆ। ਤੇ ਇਹ ਵੀ ਗੁੜ ਦੀ ਕੋਈ ਜ਼ਰੂਰਤ ਨਹੀਂ ਵੀ ਤੁਸੀਂ ਇਹੀ ਗੁੜ ਖਾਣਾ, ਜਿਹੜਾ ਮਰਜ਼ੀ ਗੁੜ ਖਾ ਲਓ, ਕਿਉਂਕਿ ਬਹੁਤ ਵਧੀਆ ਦੇਖੋ ਬਰਫੀ ਗੁੜ ਬਣਾਇਆ ਹੋਇਆ ਇਹ। ਤੇ ਜੇ ਆਪਣੇ ਕੋਲੇ ਵਿਦਆਊਟ ਕੈਮੀਕਲ ਗੁੜ ਹੈਗਾ ਤਾਂ ਉਹ ਉਹ ਸਾਰੇ ਨਾਲੋਂ ਬੈਸਟ ਆ। ਇਹਦੇ ਵਿੱਚ ਇੰਨਾ ਕੁ ਡਰਾਈ ਫਰੂਟਸ ਵਗੈਰਾ ਹੁੰਦੇ ਆ ਗੁੜ ਇਹ, ਤਾਂ ਖਾ ਸਕਦੇ ਆ। ਅਗਰ ਅੱਜ ਦੀ ਜਿਹੜੀ ਮੇਰੀ ਵੀਡੀਓ ਹੈਗੀ ਆ ਸਪੈਸ਼ਲ ਉਹਨਾਂ ਲੇਡੀਜ਼ ਵਾਸਤੇ ਆ ਜਿਨ੍ਹਾਂ ਨੂੰ ਬਹੁਤ ਪ੍ਰੋਬਲਮ ਰਹਿੰਦੀ ਆ, ਉਹਨਾਂ ਦੀ ਬਾਡੀ ਨੂੰ ਸਟਿਫਨੈਸ ਹੁੰਦੀ ਆ, ਸਵੇਰੇ ਉੱਠਦੇ ਆ ਤਾਂ ਮਨ ਜਿਹੜਾ ਥੱਕਿਆ ਥੱਕਿਆ ਲੱਗਦਾ ਹੈਗਾ ਔਰ ਬਿਲਕੁਲ ਵੀ ਉਹਨਾਂ ਦਾ ਕਿਸੇ ਵੀ ਕੰਮ ਕਰਨ ਨੂੰ ਦਿਲ ਜਿਹੜਾ ਨਹੀਂ ਕਰਦਾ। ਤਾਂ ਡਿਊਰਿੰਗ ਪ੍ਰੈਗਨੈਂਸੀ ਹੈ, ਤਾਂ ਉਹਨਾਂ ਨੂੰ ਮੈਂ ਕਹੂੰਗੀ ਵੀ ਗੁੜ ਜਿਹੜਾ ਹੈਗਾ ਆਪਣੇ ਡਾਕਟਰ ਦੀ ਕੰਸਲਟ ਦੇ ਬਾਅਦ ਹੀ ਖਾਣਾ ਸਟਾਰਟ ਕਰਿਓ, ਠੀਕ ਆ? ਤਾਂ ਆਫਟਰ ਫੋਰ ਔਰ ਫਾਈਵ ਮੰਥਸ ਲੈ ਸਕਦੇ ਮਾੜਾ ਮੋਟਾ, ਅਗਰ ਉਹ ਡਾਕਟਰ ਕਹਿੰਦੇ ਆ। ਤੇ ਜਿਨ੍ਹਾਂ ਨੂੰ ਡਾਇਬੀਟੀਜ਼ ਦੇ ਪੇਸ਼ੈਂਟ ਹੈਗੇ ਆ, ਉਹ ਵੀ ਆਪਣੇ ਡਾਕਟਰ ਨੂੰ ਪੁੱਛ ਕੇ ਗੁੜ ਖਾਣ, ਚਾਹੇ ਉਹ ਲੇਡੀਜ਼ ਆ ਚਾਹੇ ਉਹ ਜੈਂਟਸ ਹੈਗੇ ਆ, ਕਿਉਂਕਿ ਮੇਰੇ ਕਹਿਣ ਦੀ ਕੋਈ ਗੱਲ ਨਹੀਂ ਹੈਗੀ ਵੀ ਤੁਸੀਂ ਕਹੋ ਜੀ ਤੁਸੀਂ ਤਾਂ ਕਿਹਾ ਸੀ ਅਸੀਂ ਗੁੜ ਖਾ ਲਿਆ, ਹੈ ਨਾ? ਤੇ ਕਿਉਂਕਿ ਸਟਾਰਟਿੰਗ ਦੇ ਵਿੱਚ ਹੀ ਮੈਂ ਗੱਲ ਕੀਤੀ ਕਿ ਜਿਹੜੀਆਂ ਚੀਜ਼ਾਂ ਦੇ ਫਾਇਦੇ ਉਹਨਾਂ ਦੇ ਨੁਕਸਾਨ ਵੀ ਹੁੰਦੇ ਹੀ ਆ, ਹੈ ਨਾ? ਤਾਂ ਮੈਂ ਗੱਲ ਸਿਰਫ ਇੱਕ ਅੱਜ ਲੇਡੀਜ਼ ਦੀ ਕਰਨ ਲੱਗੀ ਹੈਗੀ ਆ ਕਿ ਅੱਜ ਕੱਲ੍ਹ ਸੁਣਨ ਨੂੰ ਆਇਆ ਕਿ ਡਿਊਰਿੰਗ ਪੀਰੀਅਡਸ, ਜਦੋਂ ਪੀਰੀਅਡਸ ਆਉਂਦੇ ਆ ਤਾਂ ਕਈ ਲੜਕੀਆਂ ਨੂੰ ਬਹੁਤ ਜ਼ਿਆਦਾ ਪੇਨ ਹੁੰਦੀ ਆ, ਬਹੁਤ ਪੇਨਫੁਲ ਬਾਡੀ ਸਾਰੀ ਹੋ ਜਾਂਦੀ ਆ, ਸਟਿਫਨੈਸ ਹੋ ਜਾਂਦੀ ਆ ਬਾਡੀ ਦੇ ਵਿੱਚ, ਜਕੜਨ ਜਿਹਨੂੰ ਕਹਿ ਦਿੰਦੇ ਆਪਾਂ, ਤਾਂ ਜਕੜਨ ਹੋ ਜਾਂਦੀ ਆ। ਤਾਂ ਫਿਰ ਉਹਨਾਂ ਨੂੰ ਕਈ ਵਾਰ ਪੇਨ ਕਿਲਰ ਖਾਣੇ ਪੈਂਦੇ ਆ, ਤਾਂ ਉਹਦੇ ਨਾਲ ਕਈ ਵਾਰ ਬਲੀਡਿੰਗ ਜਿਹੜੀ ਹੈਗੀ ਆ ਜ਼ਿਆਦਾ ਹੋ ਜਾਂਦੀ ਆ ਜਾਂ ਜਮਾਂ ਘੱਟ ਜਾਂਦੀ ਆ। ਤਾਂ ਉਹਨਾਂ ਵਾਸਤੇ ਕੀ ਹੈਗਾ ਕਿ ਤੁਸੀਂ ਅੱਜ ਤੋਂ ਹੀ ਸਟਾਰਟ ਕਰ ਦਿਓ ਪੰਜ ਤੋਂ ਲੈ ਕੇ ਪੰਦਰਾਂ ਗ੍ਰਾਮ ਤੱਕ ਗੁੜ ਖਾਣਾ, ਚਾਹੇ ਤੁਹਾਨੂੰ ਹਲੇ ਮੈਂਸਿਜ ਆਏ ਆ ਜਾਂ ਨਹੀਂ ਆਏ। ਪੰਜ ਤੋਂ ਲੈ ਕੇ ਪੰਦਰਾਂ ਗ੍ਰਾਮ ਤੱਕ ਤੁਸੀਂ ਗੁੜ ਜਿਹੜਾ ਹੈਗਾ ਉਹ ਖਾ ਸਕਦੇ ਆ। ਪੰਦਰਾਂ ਗ੍ਰਾਮ ਤੁਸੀਂ ਇੱਕੇ ਵਾਰੀ ਗੁੜ ਨਹੀਂ ਖਾਣਾ ਹੈਗਾ। ਪੰਜ ਗ੍ਰਾਮ ਗੁੜ ਤੁਸੀਂ ਰਾਤ ਨੂੰ ਖਾ ਲਓ ਰੋਟੀ ਤੋਂ ਬਾਅਦ, ਤੇ ਪੰਜ ਗ੍ਰਾਮ ਗੁੜ ਤੁਸੀਂ ਸਵੇਰੇ ਖਾ ਸਕਦੇ ਨਾਸ਼ਤੇ ਨੂੰ, ਤੇ ਪੰਜ ਗ੍ਰਾਮ ਗੁੜ ਤੁਸੀਂ ਦੁਪਹਿਰੇ ਖਾ ਸਕਦੇ ਹੋ। ਹੁਣ ਪੰਜ ਗ੍ਰਾਮ ਗੁੜ ਹੁੰਦਾ ਵੀ ਕਿੰਨਾ ਕੁ, ਥੋੜ੍ਹਾ ਜਿਹਾ ਹੀ ਹੈ ਨਾ। ਤੇ ਤੁਹਾਡੇ ਅਗਰ ਐਸਿਡਿਟੀ, ਗੈਸ, ਤੇਜ਼ਾਬ ਬਣਦਾ ਤਾਂ ਖਾਣਾ ਖਾਣ ਤੋਂ ਤੁਰੰਤ ਬਾਅਦ ਤੁਸੀਂ ਇੰਨੀ ਕੁ ਡਲੀ ਲੈਣੀ ਹੈ ਗੁੜ ਦੀ, ਇਹ ਵੀ ਉਸ ਪੰਦਰਾਂ ਗ੍ਰਾਮ ਦੇ ਵਿੱਚ ਹੀ ਆਉਂਦਾ। ਤੇ ਜਿਵੇਂ ਬੱਚੇ ਉਹਨੂੰ ਚੂਸਦੇ ਆ ਨਾ, ਤਾਂ ਉਵੇਂ ਤੁਸੀਂ ਮੂੰਹ ਦੇ ਵਿੱਚ ਪਾ ਕੇ ਇਹਨੂੰ ਚੂਸਣਾ ਹੈ ਹੌਲੀ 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 ਹੌਲੀ। ਜਿਵੇਂ ਜਿਵੇਂ ਤੁਸੀਂ ਉਹਨੂੰ ਚੂਸੀ ਜਾਓਗੇ ਤਾਂ ਇਹ ਕੀ ਕਰਦਾ ਹੈਗਾ ਕਿ ਤੁਹਾਡੀ ਜਿਹੜੀ ਡਾਈਜੈਸ਼ਨ ਪਾਵਰ ਆ ਉਹਨੂੰ ਵਧਾਉਂਦਾ ਤੇ ਤੁਹਾਡਾ ਹਾਜ਼ਮਾ ਦਰੁਸਤ ਹੁੰਦਾ ਔਰ ਜਲਦੀ ਖਾਣਾ ਹਜ਼ਮ ਹੋ ਜਾਂਦਾ ਹੈਗਾ ਤੇ ਗੈਸ ਤੇਜ਼ਾਬ ਦੀ ਜਿਹੜੀ ਤੁਹਾਡੀ ਪ੍ਰੋਬਲਮ ਹੈਗੀ ਉਹ ਖਤਮ ਹੋ ਜਾਂਦੀ ਹੈ। ਤੇ ਜਿਵੇਂ ਮਤਲਬ ਕਿ ਕਈ ਕਹਿੰਦੇ ਕਿ ਸਾਨੂੰ ਜਦੋਂ ਪੀਰੀਅਡਸ ਆਉਂਦੇ ਹੈਗੇ ਆ ਤਾਂ ਅਸੀਂ ਬਿਲਕੁਲ ਵੀ ਫਰੈਸ਼ ਨਹੀਂ ਹੁੰਦੇ ਚੰਗੀ ਤਰ੍ਹਾਂ, ਵੀ ਬਲੀਡਿੰਗ ਨਹੀਂ ਹੁੰਦੀ, ਤਾਂ ਉਹਨਾਂ ਵਾਸਤੇ ਇਹ ਜਿਹੜਾ ਗੁੜ ਹੈਗਾ ਇੱਕ ਰਾਮਬਾਣ ਹੈਗਾ। ਹੋਰ ਕੁਛ ਨਹੀਂ ਕਰਨਾ, ਸਿੰਪਲ ਹੈ, ਬਸ ਸਵੇਰੇ ਸ਼ਾਮ ਡੇਲੀ ਆਪਦਾ ਤੁਸੀਂ ਪੰਜ ਤੋਂ ਲੈ ਕੇ ਪੰਦਰਾਂ ਗ੍ਰਾਮ, ਪੰਜ ਵੀ ਪੰਜ ਗ੍ਰਾਮ ਵੀ ਖਾ ਸਕਦੇ ਆ, ਦਸ ਗ੍ਰਾਮ ਵੀ ਖਾ ਸਕਦੇ, ਪੰਦਰਾਂ ਗ੍ਰਾਮ ਵੀ ਖਾ ਸਕਦੇ, ਪਰ ਇੰਨਾ ਜ਼ਿਆਦਾ ਵੀ ਨਹੀਂ ਖਾਣਾ ਕਿ ਤੁਹਾਨੂੰ ਨੁਕਸਾਨ ਹੋਵੇ, ਠੀਕ ਆ? ਤੁਸੀਂ ਆਪਣੀ ਤਸੀਰ ਦੇ ਅਕੋਰਡਿੰਗ ਖਾਣਾ, ਵੀ ਤੁਹਾਨੂੰ ਕੋਈ ਗਰਮੀ ਤਾਂ ਨਹੀਂ ਜ਼ਿਆਦਾ ਹੈਗੀ ਆ ਜਾਂ ਕੁਛ ਵੀ ਆ, ਇੱਦਾਂ ਦਾ ਹੀ ਨਹੀਂ ਤੁਸੀਂ ਖਾਣਾ ਨਹੀਂ ਹੈਗਾ। ਤਾਂ ਜਿਵੇਂ ਹੁਣ ਲੇਡੀਜ਼ ਨੂੰ ਪ੍ਰੋਬਲਮਸ ਕਿਉਂ ਆਉਂਦੀਆਂ ਇੰਨੀਆਂ? ਕਿਉਂਕਿ ਲੇਡੀਜ਼ ਦੇ ਵਿੱਚ ਇੱਕ ਹਾਰਮੋਨਲ ਚੇਂਜਸ ਆਉਂਦੇ ਆ। ਹਾਰਮੋਨਲ ਚੇਂਜਸ ਦੇ ਵਿੱਚ ਕੀ ਹੁੰਦਾ ਕਿ ਕਈ ਵਾਰ ਸਾਡੀ ਸਾਰੀ ਬਾਡੀ ਆ ਜਿਹੜੀ ਉਹ ਸਵੈਲਿੰਗ ਹੋ ਜਾਂਦੀ ਹੈ ਬਾਡੀ ਨੂੰ, ਮੂਡ ਆ ਸਾਡਾ ਸਵਿੰਗ ਮੂਡ ਹੋ ਜਾਂਦਾ ਹੈ ਨਾ, ਕਦੇ ਹੱਸ ਲਿਆ, ਕਦੇ ਰੋ ਲਿਆ, ਕਦੇ ਉਦਾਸ ਹੋ ਗਏ, ਕਦੇ ਬਹੁਤ ਹੀ ਜ਼ਿਆਦਾ ਅਸੀਂ ਹੈਪੀ ਇੰਨੇ ਹੋ ਜਾਂਦੇ, ਖੁਸ਼ ਹੋ ਜਾਂਦੇ ਆ ਕਿ ਮਾੜੀ ਮਾੜੀ ਗੱਲ ਤੇ ਹਾਸਾ ਆਉਂਦਾ ਰਹਿੰਦਾ। ਤੇ ਕਦੇ ਕਦੇ ਇੰਨਾ ਕੁ ਇਰੀਟੇਟ ਹੋ ਜਾਂਦੇ ਆ ਵੀ ਬੱਚੇ ਦੇ ਬੋਲਣ ਤੇ ਵੀ ਸਾਨੂੰ ਇਰੀਟੇਸ਼ਨ ਹੋਣ ਲੱਗਦੀ ਆ। ਸਾਡਾ ਜਿਹੜਾ ਮਨ ਹੈਗਾ ਬਹੁਤ ਜ਼ਿਆਦਾ ਚਿੜਚਿੜਾਪਣ ਹੋ ਜਾਂਦਾ। ਕੋਈ ਸਾਨੂੰ ਬੁਲਾਉਂਦਾ ਤੇ ਅਸੀਂ ਉਹਦੇ ਨਾਲ ਬੋਲ ਕੇ ਨਹੀਂ ਖੁਸ਼ ਹੁੰਦੇ। ਤਾਂ ਉਹਦੇ ਵਾਸਤੇ ਗੁੜ ਜਿਹੜਾ ਹੈਗਾ ਬਹੁਤ ਜ਼ਰੂਰੀ ਹੈ। ਹਾਰਮੋਨਲ ਚੇਂਜਸ ਵਾਸਤੇ ਗੁੜ is the must remedies. ਕੋਈ ਇਹਦੇ ਤੇ ਬਹੁਤਾ ਪੈਸਾ ਨਹੀਂ ਲੱਗਦਾ ਹੈਗਾ। ਅਗਰ ਕਿਸੇ ਨੂੰ ਅਨੀਮੀਆ, ਕੋਈ ਵੀ ਅਨੈਮਿਕ ਪੇਸ਼ੈਂਟਸ ਹੈਗੇ ਆ, ਪੰਜ ਗ੍ਰਾਮ ਖੂਨ ਰਹਿ ਗਿਆ ਜਾਂ ਦਸ ਗ੍ਰਾਮ ਖੂਨ ਰਹਿ ਗਿਆ, ਤਾਂ ਪੰਜ ਤੋਂ ਲੈ ਕੇ ਦਸ ਗ੍ਰਾਮ ਖੂਨ ਆਹ ਤੁਸੀਂ ਆਪਣਾ ਗੁੜ ਡੇਲੀ ਖਾ ਸਕਦੇ ਹੋ। ਸੌਰੀ, ਪੰਜ ਗ੍ਰਾਮ ਗੁੜ ਆ ਜਿਹੜਾ ਉਹ ਖਾਣ ਦਾ ਆਪਣਾ ਰੂਟੀਨ ਬਣਾਓ, ਕਿਉਂਕਿ ਇਹਦੇ ਵਿੱਚ ਇੰਨੇ ਕੁ ਜਿਵੇਂ ਅਨੈਮਿਕ ਪੇਸ਼ੈਂਟ ਆ ਜਾਂ ਆਪਾਂ ਨੂੰ ਕਹਿ ਦਈਏ ਖੂਨ ਦੀ ਕਮੀ ਹੋ ਗਈ ਜਾਂ ਥਕਾਨ ਹੁੰਦੀ ਹੈ ਸਵੇਰੇ ਸਵੇਰੇ ਉੱਠਣ ਨਾਲ ਜਾਂ ਸਾਰਾ ਦਿਨ ਸਾਡੇ ਤੋਂ ਕੰਮ ਨਹੀਂ ਹੁੰਦਾ, ਆਪਣੇ ਅੰਦਰ ਨਾ ਬਾਡੀ ਦੇ ਜਿਹੜੇ ਕੋਈ ਤੱਤ ਹੁੰਦੇ ਆ ਮੇਨ, ਜਿਵੇਂ ਲੋਹ ਤੱਤ ਕਹਿ ਦਿੰਦੇ ਆਪਣੇ ਹੈ ਨਾ, ਵੀ ਕਿਸੇ ਨਾ ਕਿਸੇ ਧਾਤ ਦੀ ਘਾਟ ਘਾਟ ਹੋ ਗਈ ਤਾਂ ਇਸ ਕਰਕੇ ਸਾਨੂੰ ਜਿਹੜੀ ਇਹ ਪ੍ਰੋਬਲਮ ਆਉਂਦੀ ਆ। ਤਾਂ ਇਸ ਕਰਕੇ ਜਿਹੜੇ ਗੁੜ ਦੇ ਵਿੱਚ ਸਾਰਾ ਕੁਝ ਹੀ ਹੈਗਾ, ਵਿਟਾਮਿਨਸ, ਮਿਨਰਲਸ ਬਹੁਤ ਜ਼ਿਆਦਾ। ਤਾਂ ਇਹਦੇ ਨਾਲ ਕੀ ਹੁੰਦਾ, ਉਹਦੇ ਨਾਲ ਸਾਡੇ ਜਿਹੜੇ ਤੱਤ ਹੈਗੇ ਆ, ਲੋਹ ਤੱਤ ਹੈਗੇ, ਉਹ ਪੂਰੇ ਹੋ ਜਾਂਦੇ ਆ ਤੇ ਸਾਡੀ ਜਿਹੜੀ ਪ੍ਰੋਬਲਮ ਹੈਗੀ ਉਹ ਹਟ ਜਾਂਦੀ। ਤੇ ਗੁੜ ਖਾਣਾ ਸਟਾਰਟ ਕਰ ਦਿਓ। ਜੇ ਵੀ ਕਿਸੇ ਨੂੰ ਲੱਗਦਾ ਵੀ ਮੇਰੇ 'ਚ ਛੇ ਸੱਤ ਗ੍ਰਾਮ ਖੂਨ ਆ, ਤਾਂ ਉਹ ਆਪਣੇ ਆਪ ਹੀ ਪੂਰਾ ਹੋ ਜਾਣਾ, ਕਿਉਂਕਿ ਗੁੜ ਦੇ ਵਿੱਚ ਇੰਨਾ ਜ਼ਿਆਦਾ ਆਇਰਨ ਆ। ਪਾਲਕ ਦੇ ਵਿੱਚ ਵੀ ਆਇਰਨ ਬਹੁਤ ਹੁੰਦਾ, ਪਰ ਗੁੜ ਦੇ ਵਿੱਚ ਬਹੁਤ ਜ਼ਿਆਦਾ ਆਇਰਨ ਹੁੰਦਾ। ਤੇ ਇਹਨੂੰ ਅਸੀਂ ਖਾਣਾ ਕਿਵੇਂ, ਉਹ ਮੈਂ ਤੁਹਾਨੂੰ ਦੱਸਿਆ ਹੀ ਆ, ਹੈ ਨਾ, ਵੀ ਜੇ ਤਾਂ ਤੁਹਾਡੇ ਗੈਸ ਤੇਜ਼ਾਬ ਬਣਦਾ ਤਾਂ ਖਾਣਾ ਖਾਣ ਤੋਂ ਤੁਰੰਤ ਬਾਅਦ ਥੋੜ੍ਹਾ ਜਿਹਾ ਤੁਸੀਂ ਇੰਨੀ ਕੁ ਡਲੀ ਜਿਵੇਂ ਤੁਹਾਨੂੰ ਮੈਂ ਦਿਖਾਈ ਆ, ਉਹਨੂੰ ਚੂਸਣਾ ਹੀ ਹੈਗਾ, ਹੈ ਨਾ। ਚੂਸ ਚੂਸ ਕੇ ਲੰਘਾਉਣਾ, ਨਾ ਕਿ ਚੱਬ ਕੇ ਵੀ ਜੜ੍ਹ ਨਾਲ ਲੱਗੇ। ਤਾਂ ਤੁਸੀਂ ਦੇਖੋਗੇ ਤੇ ਇੱਕ ਘੰਟੇ ਬਾਅਦ ਜਾਂ ਪੌਣੇ ਘੰਟੇ ਬਾਅਦ ਤੁਸੀਂ ਪਾਣੀ ਪੀ ਲਿਓ, ਤਾਂ ਆਪਣੇ ਆਪ ਜਿਹੜਾ ਤੁਹਾਡਾ ਉਹ ਡਾਈਜੈਸਟ ਵੀ ਹੋ ਜਾਊਗਾ ਤੇ ਗੈਸ ਤੇਜ਼ਾਬ ਦੀ ਵੀ ਜਿਹੜੀ ਸਮੱਸਿਆ ਉਹ ਦੂਰ ਹੋ ਜਾਊਗੀ। ਤੇ ਫਿਰ ਜਿਵੇਂ ਨਾ ਗੁੜ ਜਿਹੜਾ ਨਾ ਸਰਦੀ ਦੇ ਵਿੱਚ ਜਿਵੇਂ ਜਿੱਥੇ ਕਿਤੇ ਗੁੜ ਬਣਦਾ ਹੈ ਨਾ, ਜੇ ਤੁਹਾਨੂੰ ਕਿਤੇ ਉਹ ਗੁੜ ਮਿਲ ਜਾਵੇ ਗਰਮ, ਜਿਹਨੂੰ ਕਿਸੇ ਨੂੰ ਜ਼ਿਆਦਾ ਹੀ ਪ੍ਰੋਬਲਮ ਹੈਗੀ ਆ ਡਿਊਰਿੰਗ ਪੀਰੀਅਡਸ ਦੇ, ਉਹ ਗੁੜ ਤੁਸੀਂ ਸਰਦੀ ਸਰਦੀ ਲਿਆ ਕੇ ਖਾਓ ਤਾਂ ਬਹੁਤ ਵਧੀਆ ਗੁੜ ਹੁੰਦਾ ਸਰਦੀਆਂ ਦੇ ਵਿੱਚ। ਘਰੇ ਬਣਾ ਕੇ ਰੱਖ ਲਓ, ਘਰੇ ਮਸਾਲਾ ਗੁੜ ਵੀ ਬਣ ਜਾਂਦਾ। ਮੈਂ ਪਾਉਂਗੀ ਕਿਸੇ ਦਿਨ ਇਹ ਵੀਡੀਓ ਬਣਾ ਕੇ ਵੀ ਮਸਾਲਾ ਗੁੜ ਕਿਵੇਂ ਬਣਾਈਏ। ਹਲੇ ਗਰਮੀ ਜ਼ਿਆਦਾ ਤਾਂ ਥੋੜ੍ਹੇ ਰੁਕ ਕੇ ਬਣਾਵਾਂਗੇ ਆਪਾਂ। ਤੇ ਗੁੜ ਦੇ ਬਹੁਤ ਜ਼ਿਆਦਾ ਬੈਨੀਫਿਟ ਹੈਗੇ ਆ। ਉਮੀਦ ਆ ਤੁਹਾਨੂੰ ਅੱਜ ਦੀ ਜਿਹੜੀ ਮੇਰੀ ਮੇਰੀ ਵੀਡੀਓ ਹੈਗੀ ਉਹ ਬਹੁਤ ਜ਼ਿਆਦਾ ਵਧੀਆ ਲੱਗੂਗੀ। ਅਗਰ ਤੁਹਾਨੂੰ ਵਧੀਆ ਲੱਗੇ ਤਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ, ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਨਾ, ਕਿਉਂਕਿ ਤੁਹਾਡੀ ਐਕਸਾਈਟਮੈਂਟ, ਤੁਹਾਡੀ ਇਨਕਰੇਜਮੈਂਟ, ਉਤਸ਼ਾਹਿਤ ਮੈਨੂੰ ਕਰਦੇ ਰਹਿੰਦੇ ਹੋ, ਤਾਂ ਮੇਰਾ ਜਿਹੜਾ ਚੈਨਲ ਆ ਉਹ ਚੱਲਦਾ ਰਹਿੰਦਾ ਤੇ ਮੈਂ ਤੰਦਰੁਸਤ ਰਹਿੰਦੀ ਹਾਂ। ਕਿਉਂਕਿ ਇੱਕ ਫੈਮਿਲੀ ਮੈਂਬਰ ਕੋਈ ਮਾੜੀ ਗੱਲ ਕਰ ਦਵੇ ਤਾਂ ਬੰਦੇ ਦਾ ਮੂਡ ਖਰਾਬ ਹੋ ਜਾਂਦਾ ਹੈ ਨਾ। ਤਾਂ ਉਮੀਦ ਕਰਦੀ ਹਾਂ ਤੁਸੀਂ ਬਹੁਤ ਵਧੀਆ ਹੋ ਸਾਰੇ, ਤਾਂ ਚੰਗਾ ਹੰਗਾਰਾ ਦਿੰਦੇ ਹੋ ਮੇਰੀ ਹਰ ਵੀਡੀਓ ਨੂੰ, ਲਾਈਕ ਵੀ ਕਰਦੇ ਹੋ, ਤੇ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ, ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਆ ਕਰੋ। ਸ਼ੇਅਰ ਵੱਧ ਤੋਂ ਵੱਧ ਕਰਿਆ ਕਰੋ ਮੇਰੇ ਚੈਨਲ ਨੂੰ, ਕਿਉਂਕਿ ਕੁਝ ਵੀ ਨਹੀਂ ਲੱਗਦਾ, ਇੱਕ ਪ੍ਰੈਸ ਕੀ ਕਰਨਾ, ਬਟਨ ਹੀ ਪ੍ਰੈਸ ਕਰਨਾ। ਤੁਸੀਂ ਸ਼ੇਅਰ ਕਰਤਾ, ਅਗਲੇ ਅੱਗੇ ਦੀ ਮਰਜ਼ੀ ਹੋਵੇ ਵੀ ਉਹਨੂੰ ਅੱਛਾ ਲੱਗਿਆ, ਮਾੜਾ ਲੱਗਿਆ, ਬੁਰਾ ਲੱਗਿਆ, ਹੈ ਨਾ। ਤੇ thank you so much, all the best. ਮਿਲਦੇ ਹਾਂ ਆਪਾਂ ਕਿਸੇ ਇੱਕ ਨਵੀਂ ਇਨਫੋਰਮੇਸ਼ਨ ਦੇ ਨਾਲ, ਤਾਂ ਉਨੀ ਦੇਰ God bless you, thank you so much.